ਹਨੇਰਾ ਹੁੰਦੇ ਹੀ ਸ਼ਹਿਰ ਦੀਆਂ ਸੜਕਾਂ ਤੇ ਅਚਾਨਕ ਪੁਲਿਸ ਹੀ ਪੁਲਿਸ ਨਿਕਲ ਆਈ ਤੇ ਇਸ ਮੌਕੇ ਪੁਲਿਸ ਨੇ ਆਉਣ ਜਾਣ ਵਾਲੇ ਰਾਹੀਆਂ ਨੂੰ ਵੀ ਚੈੱਕ ਕੀਤਾ ਤੇ ਟ੍ਰੈਫਿਕ ਦੇ ਉੱਪਰ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤੇ ਟ੍ਰੈਫਿਕ ਵਾਹਨਾਂ ਦੀ ਵੀ ਜਾਂਚ ਕੀਤੀ ਤੇ ਨਾਲ ਹੀ ਗੈਰ ਕਾਨੂੰਨੀ ਕਬਜ਼ਾ ਕਰਨ ਵਾਲਿਆਂ, ਛੋਟੇ ਹਾਥੀ ਤੇ ਸਮਾਨ ਵੇਚਣ ਵਾਲਿਆਂ ਨੂੰ ਵੀ ਪੁਲਿਸ ਵੱਲੋਂ ਇੱਥੇ ਚੇਤਾਵਨੀ ਦਿੱਤੀ ਗਈ ਕਿ ਗੈਰ ਕਾਨੂੰਨੀ ਕਬਜ਼ੇ ਕਰਨੇ ਬੰਦ ਕਰ ਦਿੱਤੇ ਜਾਣ, ਨਹੀਂ ਤਾਂ ਨਗਰ ਕੌਂਸਲ ਨੂੰ ਨਾਲ ਲੈ ਕੇ ਵੱਡੀ ਕਾਰਵਾਈ ਕੀਤੀ ਜਾਏਗੀ। ਮਾਮਲਾ ਸਮਰਾਲਾ ਦਾ ਹੈ, ਜਿੱਥੇ ਕਿ ਡੀਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਮਰਾਲਾ ਦੇ ਮਾਛੀਵਾੜਾ ਦੇ ਵਿੱਚ ਵੀ ਇਸੇ ਤਰ੍ਹਾਂ ਫਲੈਗ ਮਾਰਚ ਪੁਲਿਸ ਵੱਲੋਂ ਕੱਢਿਆ ਗਿਆ ਹੈ ਤੇ ਇਹ ਫਲੈਗ ਮਾਰਚ ਮੁੱਖ ਤੌਰ ਤੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਕੱਢਿਆ ਗਿਆ ਹੈ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੇ ਅੱਜ ਸਮਰਾਲਾ ਤੇ ਮਾਛੀਵਾੜਾ ਦੋਨੇ ਸ਼ਹਿਰਾਂ ਜਿਹੜਾ ਫਲੈਗ ਮਾਰਚ ਕੱਢ ਰਹੇ ਆ, ਮਾੜੇ ਅਨਸਰਾਂ ਤੇ ਨਕੇਲ ਕੱਸਣ ਲਈ, ਜਿਵੇਂ ਆ ਵਿਦਆਊਟ ਨੰਬਰ ਜਿਹੜੇ ਮੋਟਰਸਾਈਕਲ, ਸਕੂਟਰ ਆ ਜਾਂ ਕੋਈ ਲਵਾਰਸ ਮਾਰਕੀਟ 'ਚ ਖੜਾ, ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜਾ ਸਕੰਜਾ ਕੱਸਣ ਲਈ ਫਲੈਗ ਮਾਰਚ ਕੱਢ ਰਹੇ ਆ। ਇੱਕ ਸਾਡੇ ਜਿਹੜੇ ਸ਼ਹਿਰ ਦੀ ਬਾਜ਼ਾਰ ਦੀ ਪ੍ਰੋਬਲਮ ਵੀ ਸੀ ਟ੍ਰੈਫਿਕ ਵਾਲੀ, ਵੀ ਰੇਹੜੀਆਂ ਵਾਲੇ ਅੱਗੇ ਵਧਾ ਕੇ, ਇੱਕ ਉਹ ਵੀ ਅੱਜ ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੇ ਤੌਰ ਤੇ ਦੇਖ ਰਹੇ ਹਾਂ। ਮੰਡੇ ਤੋਂ ਜਿਹੜਾ ਮਿਊਨਿਸਪਲ ਕਮੇਟੀ ਵਾਲਿਆਂ ਵੀ ਨਾਲ ਲੈ ਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਜਿਹੜਾ ਸ਼ਹਿਰ ਵਾਸੀਆਂ ਨੂੰ ਨਿਜਾਤ ਦਵਾਂਗੇ। ਮੇਰੀ ਤੁਹਾਡੇ ਜਰੀਏ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਆਪਣੇ ਅੱਗੇ ਜਿਵੇਂ ਕੋਈ ਆ ਰੇਹੜੀਆਂ ਲਵਾ ਰਹੇ, ਕੋਈ ਹੋਰ ਲਵਾ ਰਹੇ ਆ, ਇਹ ਕੋਈ ਵੀ ਰੇਹੜੀ ਆ ਇਹਨਾਂ ਦੇ ਜਿਹੜੀ ਦੁਕਾਨ ਦੇ ਫੁੱਟਪਾਥ ਤੋਂ 5 ਫੁੱਟ ਦੇ ਅੰਦਰ ਅੰਦਰ ਹੋਊਗੀ, ਉਹਦੇ ਬਾਹਰ ਨਹੀਂ ਹੋਊਗੀ। ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਦੋਨੇ ਪਾਸੇ ਸੜਕ ਦੇ, ਉਹ ਬਿਲਕੁਲ ਸੇਫ ਰਹੂਗੀ। ਜੇ ਕੋਈ ਫਿਰ ਵੀ ਲਗਾਊਗਾ ਤਾਂ ਉਸ ਦੁਕਾਨਦਾਰ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।
ਇੱਕ ਤਾਂ ਜਿਹੜੇ ਚੱਲਦੇ ਟੈਂਪੂ ਨੇ ਜਾਂ ਸਬਜ਼ੀ ਵਗੈਰਾ ਵੇਚਦੇ ਨੇ, ਉਹਨਾਂ ਦਾ ਬੜੀ ਪ੍ਰੋਬਲਮ ਆ ਜੀ। ਉਹ ਸਪੀਕਰ ਵੀ ਬੜੇ ਉੱਚੀ ਲਾ ਕੇ ਜਿਹੜੇ ਗੱਲ ਕਰਦੇ ਨੇ।
ਉਹਨੇ ਬਿਲਕੁਲ ਇਹ ਮੇਰੇ ਨੋਟਿਸ 'ਚ ਆਇਆ। ਇੱਥੇ ਨਾ ਸ਼ਹਿਰ ਦੇ ਵਿੱਚ ਇਹ ਬਿਲਕੁਲ ਜੇ ਕਿਸੇ ਨੇ ਸਬਜ਼ੀ ਵੇਚਣੀ, ਬਿਲਕੁਲ ਸਲੋ ਆਵਾਜ਼ ਜਿਹੜੀ ਇਹ ਰੱਖੂਗਾ। ਉਹ ਸਾਡੀ ਮੈਕਸੀਮਮ ਕੋਸ਼ਿਸ਼ ਹੋਊਗੀ ਵੀ ਜਿਹੜੀ ਮੇਨ ਰੋਡ ਹੈ, ਜਿੱਥੇ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਇਹ ਚੀਜ਼ਾਂ ਟੈਂਪੂ ਵਗੈਰਾ ਆ ਨਾ ਲੱਗਣ, ਨਾ ਹੀ ਲੱਗਣ ਦੇਵਾਂਗੇ।
Jagbani ਟੀਵੀ ਲਈ ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ।